ਬਹੁਤ ਹੀ ਰੁਖਦਾਈ ਘੜੀ ਹੈ ਸਭ ਤੋਂ ਵੱਡਾ ਭਾਰ ਮੰਦੇ ਲਈ ਆਪਣੇ ਪੁੱਤਰ ਦੀ ਅਰਥੀ ਨੂੰ ਮੋਢਾ ਦੇਣਾ ਇਹ ਜੇ ਜੇ ਉਹ ਹੁੰਦਾ ਸੋ ਏਪੀ ਸਾਹਿਬ ਬਹੁਤ ਹੀ ਨੇਕ شریف ਇਨਸਾਨ ਹੈ ਉਹਨਾਂ ਨੂੰ ਪਹਿਲਾਂ ਉਹਨਾਂ ਦੀ ਪਤਨੀ ਦਾ ਦੁੱਖ ਸਹਿਣਾ ਪਿਆ ਤੇ ਹੁਣ ਨੌਜਵਾਨ ਮੁੰਡੇ ਦੀ ਮੌਤ ਦਾ ਦੁੱਖ ਸਹਿਣਾ ਪੈ ਰਿਹਾ ਕਾਰੀ ਖਾਲੀ ਹੋ ਗਿਆ ਤਾਂ ਮੈਂ ਇਹ ਪ੍ਰਮਾਤਮਾ ਨੂੰ ਅਰਦਾਸ ਕਰਾਂਗਾ ਕਿ ਉਹ ਹੀ ਕੋਈ ਰਸਤਾ ਕੱਢੇ ਤੇ ਕੇਪੀ ਸਾਹਿਬ ਨੂੰ ਸਹਿਨ ਬੁਧੀ ਦੇਵੇ ਤਾਕਤ ਦੇਵੇ ਕਿ ਉਹ ਦੁੱਖ ਨੂੰ ਸਹਿ ਸਕਣ ਅੱਜ ਜਨਤਕ ਮੋਆਸਰ ਮਹਿੰਦਰ ਸਿੰਘ ਕੇਪੀ ਜੀ ਨਾਲ ਬਹੁਤ ਵੱਡਾ ਮਾਣ ਦੀ ਸ਼ਾਨ ਕਰਨਾ ਚਾਹ ਰਿਹਾ ਮੰਨਣਾ ਪਿਆ ਨੌਜਵਾਨ ਪੁੱਤਰ ਬੇਵਕ ਸਮੇ ਚਲੇ ਜਾਣਾ ਮੈਂ ਸਮਝਦਾ ਇਹਦੋਂ ਹੋਰ ਕੀ ਮਾਰਾ ਹੋ ਸਕਦਾ 13 ਮਹੀਨੇ ਪਹਿਲਾਂ ਉਹਨਾਂ ਦੀ ਧਰਮ ਚਪਤਰੀ ਉਹਨਾਂ ਦਾ ਜੀਵਨ ਸਾਥੀ ਉਹਨਾਂ ਨੂੰ ਸਾਥ ਛੱਡ ਕੇ ਚਲਾ ਗਿਆ ਅਜੇ ਉਹ ਸਦਮੇ ਚੋਂ ਬਾਹਰ ਨਹੀਂ ਆਏ ਸੀ ਤੇ ਮੈਂ ਸਮਝਦਾ ਅੱਜ ਜਿਹੜਾ ਦੁੱਖਾਂ ਦਾ ਪਹਾੜ ਕੇਪੀ ਸਾਹਿਬ ਤੇ ਡੇਗਾ ਹੈ ਇਹਨੂੰ ਕੋਈ ਮਾਰਾ ਕਿਸੇ ਹੋਰ ਨਹੀਂ ਹੋ ਸਕਦਾ ਤੇ ਆਪਾਂ ਅਰਦਾਸ ਕਰੀਏ ਕੇਪੀ ਸਾਹਿਬ ਜਿਹੜੇ ਨਿਹਾਇਕ شریف ਇਨਸਾਨ ਆ ਉਹਨਾਂ ਨੂੰ ਪਰਮਾਤਮਾ ਹਿੰਮਤ ਬਖਸ਼ਣ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ ਜਿਹੜਾ ਇਹ ਦੁੱਖ ਦਾ ਪਹਾੜ ਡੇਗਾ ਉਸਹਨ ਦਾ ਬਲ ਬਖਸ਼ਣ ਇਹ ਹੀ ਬੇਨਤੀ ਆ ਪ੍ਰਮਾਤਮਾ ਜੀ ਹਾਂ ਜੀ ਜਰਾ ਤੁਸੀਂ ਇੱਥੇ ਆਏ ਇਹ ਬਹੁਤ ਬੜੀ ਦੁੱਖदाई ਘਟਨਾ ਹੈ। ਥੇਪੀ ਸਾਹਿਬ ਦੀ ਲਾਇਫ ਜਿਹੜੀ ਆਹ ਹੋਣੀ ਆ ਪਹਿਲਾਂ ਵੀ ਹੁੰਦੀ ਹੈ। ਇਹਨਾਂ ਪਿਤਾ ਦੀ ਕੁਰਬਾਨੀ। ਰੋਤਵਾ ਦੇ ਇਹਨਾਂ ਦੇ ਘਰੋਂ ਸਾਲ ਪਹਿਲਾਂ ਉਹ ਵੀ ਆਮ ਟਾਈਮ 'ਚ ਹੀ ਗਏ। ਉਹ ਵੀ ਸ਼ੌਕ ਦੇ ਵਿੱਚ। ਪੋਲਿਟੀਕਲ ਸ਼ੌਕ ਬੱਜਿਆ ਮੈਂ ਸਮਝਦਾ ਹਾਂ। ਅੱਜ ਜੋ ਘੇਟੇ ਦਾ ਜਾਣਾ ਹੈ ਜਿਸ ਤਰ੍ਹਾਂ ਦੇ ਹਾਲਾਤ ਲੱਗਾ ਹੋਇਆ। ਮੈਨੂੰ ਤਾਂ ਇਹ ਲੱਗਦਾ ਵੀ ਮੌਤ ਉਹਨੂੰ ਘਰੋਂ ਹੀ ਬੁਲਾ ਕੇ ਲੈ ਗਈ। ਇਸ ਤਰ੍ਹਾਂ ਆਏ ਆਪੇ ਵੀ ਗੱਡੀ ਚ ਜਾਣਦੇ ਨੇ ਆਉਂਦੇ ਨੇ ਜਿਵੇਂ ਮੋਬਾਈਲ ਦਾ ਮਾਰ ਨਾ ਪੜ ਗਿਆ ਵੀ ਦੋਸਤ ਦਾ ਮੋਬਾਈਲ ਮੋਬਾਈਲ ਪਰ ਸਮਾਂ ਮੌਤ ਹੈ ਅਸੀਂ ਕਹਿ ਸਕਦੇ ਆ ਕਿ ਆ ਜਾਣਾ ਕਿ ਮਰੇ ਕੀ ਕੈਸਾ ਮਾਰ ਲਾਇ ਕਿ ਸਭ ਨੂੰ ਪਤਾ ਪਤਾ ਬਣੀ ਸੀ ਇੱਕ ਨੌਜਵਾਨੇ ਚੜਿਆ ਜਾ ਬਈ ਪਰਮਾਤਮਾ ਨੇ ਵੱਡਾ ਕਹਿਰ ਕੀਤਾ ਮੈਂ ਸਮਝਦਾ ਕਿ ਪੀ ਸਾਹ ਦੇ ਨਾਲ ਅਸੀਂ ਉਹਦਾ ਪਾਣਾ ਹੀ ਮੰਨ ਸਕਦੇ ਆ ਇਹ ਹੀ ਅਰਦਾਸ ਕਰ ਸਕਦੇ ਆ

ਨਾ ਹੋਈਆ ਇਸ ਘਟਨਾ ਨੇ ਜਿੱਥੇ ਕੀਪੀ ਪਰਿਵਾਰ ਨੂੰ ਬਹੁਤ ਤਕਲੀਫ ਦਿੱਖ ਝੰਜੋੜਿਆ ਉੱਥੇ ਸਾਰੇ ਇਲਾਕੇ ਨੂੰ ਝੰਜੋੜ ਕੇ ਰੱਖ ਦਿੱਤਾ ਸਾਰਾ ਸਾਡਾ ਇਲਾਕਾ ਮੇਰੇ ਖਰ ਪੂਰੇ ਪੰਜਾਬ ਚ ਸ਼ੋਕ ਦੀ ਲਹਿਰ ਹੈ ਕੀਪੀ ਸਾਹਿਬ ਬਹੁਤ ਇੱਕ ਚੰਗੇ ਸੋਬਰ ਸਿਆਸਤਦਾਨ ਇਸ ਪਰਿਵਾਰ ਨੇ ਪੰਜਾਬ ਦੀ ਬਹੁਤ ਸੇਵਾ ਕੀਤੀ ਹੈ ਕੁਰਬਾਨੀਆਂ ਵੀ ਕੀਤੀਆਂ ਇਹ ਜਿਹੜੀ ਘਟਨਾ ਵਾਪਰੀ ਇਹਦਾ ਸਾਰੇ ਪੰਜਾਬ ਨੂੰ ਸਾਰੀ ਮਨੁੱਖਤਾ ਨੂੰ ਬਹੁਤ ਵੱਡਾ ਦੁੱਖ ਹੈ ਬਹੁਤ ਅਫਸੋਸ ਹੈ